ਇਹ ਹੈਗਾ ਜੀ ਰੈੱਡ ਜੰਬੋ, ਸ਼ੇਪ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਦਿਖਦਾ ਹੈਗਾ ਵਾ। ਤੇ ਇਹ ਘੱਟੋ ਘੱਟ 300-400 ਗ੍ਰਾਮ ਦਾ ਪੀਸ ਹੈਗਾ ਵਾ, 400 ਗ੍ਰਾਮ ਦਾ ਹੈਗਾ ਪੀਸ ਇਹ। ਤੇ ਇਹਨੂੰ ਦੇਖਾਂਗੇ ਇਹਦਾ ਬ੍ਰਿਕਸ ਲੈਵਲ ਕਿਸ ਤਰ੍ਹਾਂ ਦਾ ਹੈਗਾ। ਔਰ ਇਹ ਪਹਿਲੀ ਫਲਾਵਰਿੰਗ ਹੈਗੀ ਆ ਜੀ, 1.5 ਸਾਲ ਦੇ ਅੰਦਰ ਅੰਦਰ ਇਹ ਜੰਬੋ, ਰੈੱਡ ਜੰਬੋ ਦੇ ਕੁਝ ਪਲਾਂਟ ਲਗਾਏ ਸੀਗੇ ਅਸੀਂ, ਤੇ ਇਹ ਉਹਨਾਂ ਦੀ ਅਪਡੇਟ ਹੈ ਜੀ। ਇਹ ਜੀ ਫਰੂਟ ਹੈਗਾ ਰੈੱਡ ਜੰਬੋ ਦਾ। ਰੈੱਡ ਜੰਬੋ ਦਾ, ਤੇ ਦੋਨੇ ਲਗਭਗ ਹਾਰਵੈਸਟ ਕਰਨ ਦੇ ਨਜ਼ਦੀਕ ਆ ਗਏ ਹੈਗੇ ਆ। ਇੱਕ ਅੱਧੇ ਦਿਨ ਦੇ ਵਿੱਚ ਵਿੱਚ ਅਸੀਂ ਇਸ ਦੀ ਹਾਰਵੈਸਟ ਕਰਾਂਗੇ। ਇਹ ਦੇਖੋ ਜੀ ਰੈੱਡ ਜੰਬੋ ਦਾ ਫਰੂਟ, ਤੇ ਇਸ ਦੇ ਕੁਝ ਫਲਾਵਰ ਵੀ ਅੱਜ ਓਪਨ ਹੋਣਗੇ। ਔਰ ਇਹ ਹੈਗਾ ਜੀ ਰੈੱਡ ਜੰਬੋ ਦਾ ਫਲਾਵਰ ਬਿਫੋਰ ਓਪਨ ਤੋਂ ਪਹਿਲੋਂ ਦਾ। ਤੇ ਇਹਦੀ ਨਿਸ਼ਾਨੀ ਕੀ ਹੁੰਦੀ ਹੈ ਜੀ? ਤੇ ਜਿੱਦਾਂ ਰੈੱਡ ਜੰਬੋ ਦਾ ਫਲਾਵਰ ਹੁੰਦਾ, ਇਹ ਅੱਗਿਓਂ ਥੋੜਾ ਰੈੱਡਿਸ਼ ਰੈੱਡ ਟਾਈਪ ਦਾ ਹੁੰਦਾ ਵਾ। ਜਿਹੜੇ ਫਿੰਸ ਹੁੰਦੇ ਇਹਦੇ ਰੈੱਡ ਹੁੰਦੇ ਆ। ਔਰ ਸਾਡੇ ਦੂਸਰੀਆਂ ਵੈਰਾਈਟੀਆਂ ਲੱਗੀਆਂ, ਜਿੱਦਾਂ ਸਾਈਮ ਰੈੱਡ ਹੈਗੀ ਆ, ਸੀ ਵੈਰਾਈਟੀ, ਉਹ ਦੇਖੋ ਪੂਰੇ ਗ੍ਰੀਨ ਨੇ। ਔਰ ਜਿਹੜੀ ਰੈੱਡ ਜੰਬੋ ਹੁੰਦੀ ਹੈ, ਇਹਦੇ ਪੂਰੇ ਫਲਾਵਰ, ਪੂਰੇ ਅਗਲੇ ਫਿੰਸ ਹੁੰਦੇ ਆ, ਉਹ ਰੈੱਡਿਸ਼ ਟਾਈਪ ਦੇ ਵਿੱਚ ਹੁੰਦੇ ਨੇ। ਤੇ ਇਸ ਦਾ ਜਿਹੜਾ ਫਰੂਟ ਹੁੰਦਾ ਜੀ, ਮਤਲਬ ਐਵਰੇਜ ਹੀ 300 ਤੋਂ ਲੈ ਕੇ ਇਹ 700-800 ਗ੍ਰਾਮ ਤੱਕ ਚੱਲ ਜਾਂਦਾ ਹੈਗਾ। ਤੇ ਇਹਦੀ ਇਹੀ ਖਾਸੀਅਤ ਹੁੰਦੀ ਆ ਰੈੱਡ ਜੰਬੋ ਦੀ। ਔਰ ਇਹ ਦੇਖੋ ਜੀ ਰੈੱਡ ਜੰਬੋ ਦੋਨੀ ਸਟੇਜਾਂ ਦੀਆਂ, ਹਾਰਵੈਸਟ ਸਟੇਜ ਔਰ ਬਿਫੋਰ ਹਾਰਵੈਸਟ ਤੋਂ ਪਹਿਲੋਂ ਦਾ ਫਰੂਟ ਦੋਨੇ ਹੀ। ਤੇ ਹੁਣ ਥੋੜਾ ਇਸ ਵਾਰੀ ਦਾ ਪਹਿਲਾ ਫਰੂਟ ਹੈਗਾ ਇਹਨਾਂ ਪਲਾਂਟਾਂ ਦਾ, ਤਾਂ ਇਸ ਕਰਕੇ ਸਾਈਜ਼ ਇਹਨਾਂ ਦਾ 300 ਦੇ ਗ੍ਰਾਮ ਦੇ ਆਸ-ਪਾਸ ਹੋਊਗਾ। ਜਦੋਂ ਹਾਰਵੈਸਟ ਕਰਾਂਗੇ ਉਦੋਂ ਵੇਟ ਕਰਾਂਗੇ ਇਹਨਾਂ ਦਾ। ਤੇ ਬਟ ਇਹ 300 ਤੋਂ ਲੈ ਕੇ 800 ਗ੍ਰਾਮ ਤੱਕ ਇਹਦਾ weight ਹੋ ਜਾਂਦਾ ਹੈਗਾ ਜੀ। ਨਾਰਮਲੀ ਇੰਨਾ ਹੋ ਜਾਂਦਾ, ਮਤਲਬ 300 ਤੋਂ ਥੱਲੇ ਕੋਈ ਵੀ ਸਾਈਜ਼ ਨਹੀਂ ਰਹਿੰਦਾ। ਇਹ 300 ਪਲੱਸ, 300 ਤੋਂ ਲੈ ਕੇ 800 ਗ੍ਰਾਮ ਤੱਕ ਵੀ ਹੋ ਜਾਂਦਾ ਹੈਗਾ।
ਇਹ ਹੈ ਜੀ ਜੰਬੋ ਦਾ ਫਰੂਟ ਤੇ ਇਸ ਤਰ੍ਹਾਂ ਦੀ ਸ਼ੇਪ ਹੁੰਦੀ ਹੈ। ਇਹਦੇ ਜਿਹੜੇ ਫਿੰਸ ਹੁੰਦੇ ਆ ਜਿਹੜੇ, ਇਹ ਇਹਨਾਂ ਨੂੰ ਆਪਾਂ ਕਹਿ ਦਿੰਦੇ ਇਹ ਪੱਤੇ ਟਾਈਪ ਹੁੰਦੇ ਆ, ਇਹ ਸਾਰੇ ਅੱਗੇ ਟਾਈਪ ਨੂੰ ਹੁੰਦੇ ਹੈਗੇ ਆ। ਤੇ ਇਹ ਮਤਲਬ ਵਧੀਆ ਸਾਈਜ਼ ਕਰ ਲੈਂਦਾ ਹੈਗਾ, ਬਸ ਇਹੀ ਇਹਦੀ ਖਾਸੀਅਤ ਹੁੰਦੀ ਹੈਗੀ ਆ। ਤੇ ਪਰ ਜਿਹੜੀ ਇਹਦੀ ਫੰਗਸ ਦੇ ਨਾਲ ਲੜਨ ਦੀ ਰਜਿਸਟੈਂਸ ਹੁੰਦੀ ਆ, ਉਹ ਬਹੁਤ ਘੱਟ ਹੁੰਦੀ ਹੈ। ਔਰ ਠੰਡ ਦੇ ਵਿੱਚ ਵੀ ਇਹਨੂੰ ਕੰਪਲੀਕੇਸ਼ਨ ਜਾਂ ਪ੍ਰੋਬਲਮਾਂ ਕਹਿ ਦਈਏ ਆਪਾਂ ਫੰਗਸ ਦੀਆਂ, ਇਹਨਾਂ ਪਲਾਂਟਾਂ ਨੂੰ ਜ਼ਿਆਦਾ ਆਉਂਦੀਆਂ ਹੈਗੀਆਂ ਵਾ। ਤੇ ਉਹ ਆਉਣ ਵਾਲੇ ਅਸੀਂ ਸਰਦੀਆਂ ਦੇ ਵਿੱਚ ਦੇਖਾਂਗੇ ਵੀ ਇਹਨਾਂ ਨੂੰ ਜਿਹੜੀ ਕਿ ਠੰਡ ਦੇ ਨਾਲ, ਕਿਉਂਕਿ ਗਰਮੀ ਦੇ ਵਿੱਚ ਵਧੀਆ ਪਰਫੋਰਮ ਕੀਤਾ ਇਹ ਪੌਦਿਆਂ ਨੇ, ਔਰ ਠੰਡ ਦੇ ਵਿੱਚ ਕਿੱਦਾਂ ਦਾ ਪਰਫੋਰਮ ਕਰਦਾ ਬੂਟਾ, ਉਹ ਵੀ ਅਸੀਂ ਦੇਖਾਂਗੇ। ਇਹ ਦੇਖੋ ਜੀ, ਜਿਹੜੀ ਅਸੀਂ ਗੱਲ ਕਰ ਰਹੇ ਸੀ, ਅੱਧਾ ਕਿਲੋ ਦਾ ਫਰੂਟ ਹੈਗਾ ਇਹ, ਲਗਭਗ ਅੱਧਾ ਕਿਲੋ ਦੇ ਆਸ-ਪਾਸ ਹੈਗਾ ਫਰੂਟ, ਦੇਖਣ 'ਚ ਹੀ ਪਤਾ ਲੱਗਦਾ ਹੈਗਾ ਤੇ ਅੱਧਾ ਕਿਲੋ ਦਾ ਹੈ ਇਹ। ਇਹ ਵੀ ਰੈੱਡ ਜੰਬੋ ਹੈਗਾ ਜੀ। ਤੇ ਜਿੱਦਣ ਅਸੀਂ ਤੋੜਾਂਗੇ ਫਿਰ ਵੀ ਇਹਦਾ ਮੇਜ਼ਰਮੈਂਟ ਕਰਾਂਗੇ। ਅਪਰੋਕਸੀਮੇਟਲੀ ਅੱਧਾ ਕਿਲੋ ਦਾ ਇਹ ਹੈਗਾ ਇਸ ਵੇਲੇ। ਤੇ ਬਸ ਇਹੀ ਆਪਣੀ ਇਹ ਵੀਡੀਓ ਸੀਗੀ ਜੀ ਆਪਣੀ ਟੋਟਲੀ ਰੈੱਡ ਜੰਬੋ ਦੇ ਇਹ ਫਰੂਟ ਦੀ ਔਰ ਉਹਦੇ ਫਲਾਵਰ ਦੀ ਔਰ ਇਸ ਵੈਰਾਈਟੀ ਦੀ ਖਾਸੀਅਤ ਕੀ ਹੈਗੀ ਔਰ ਡਿਸਐਡਵਾਂਟੇਜ ਕੀ ਨੇ। ਬਸ ਇਹਦੀ ਖਾਸੀਅਤ ਇਹੀ ਹੈਗੀ ਆ ਕਿ ਇਹਦਾ ਫਰੂਟ ਔਰ ਫਰੂਟ ਮੋਟਾ ਹੋ ਜਾਂਦਾ ਹੈਗਾ, ਬਟ ਡਿਸਐਡਵਾਂਟੇਜ ਇਹੀ ਹੈਗਾ ਕਿ ਜਿਹੜੀ ਸਰਦੀਆਂ ਦੇ ਵਿੱਚ ਇਹਦੀ ਐਨਵਾਇਰਮੈਂਟ ਨਾਲ ਜਾਂ ਸਰਦੀ ਨਾਲ ਲੜਨ ਦੀ ਸ਼ਕਤੀ ਹੈਗੀ ਆ, ਉਹ ਬਹੁਤ ਘੱਟ ਹੈਗੀ ਆ, ਕਿ ਉਹਦੇ ਵਿੱਚ ਇਹਨੂੰ ਕੰਪਲੀਕੇਸ਼ਨ ਆਉਂਦੇ ਹੈਗੇ ਆ। ਇਸ ਕਰਕੇ ਇਸ ਵੈਰਾਈਟੀ ਨੂੰ ਅਲੱਗ ਤੇ ਹੀ ਲਗਾਇਆ ਜਾਵੇ, ਮਤਲਬ ਅਲੱਗ ਪੋਲਾਂ ਤੇ ਹੀ ਲਗਾਇਆ ਜਾਵੇ ਤਾਂ ਵਧੀਆ ਰਹਿੰਦਾ। ਮਤਲਬ ਜ਼ਿਆਦਾ ਵੱਡੇ ਪੱਧਰ ਤੇ ਇਹਨੂੰ ਅਸੀਂ ਨਹੀਂ ਲਗਾਇਆ ਹੈਗਾ, ਥੋੜ੍ਹੇ ਕੁਛ ਹੀ ਬੂਟੇ ਲਾਏ ਹੈ, 50-60 ਬੂਟੇ ਲਾਏ ਹੈਗੇ, ਉਹ ਵੀ ਅੰਡਰ ਟਰਾਇਲ ਹੈਗੇ ਨੇ। ਤੇ ਦੇਖਾਂਗੇ ਇਸ ਵਾਰ ਕਿੱਦਾਂ ਦੀ ਪਰਫੋਰਮ ਕਰਦੀ ਹੈਗੀ ਆ, ਤੇ ਉਸੇ ਲਈ ਫਿਰ ਉਸੇ ਤਰ੍ਹਾਂ ਅਸੀਂ ਆਪਣੇ ਜਿਹੜੇ ਸੱਜਣਾ ਮਿੱਤਰਾਂ ਨੂੰ ਆਪਾਂ ਐਡਵਾਈਜ਼ ਕਰਾਂਗੇ ਕਿ ਇਹ ਵੈਰਾਈਟੀ ਅਸੀਂ ਆਪਣੇ ਮੁਤਾਬਿਕ, ਕਹਿਣ ਦਾ ਮਤਲਬ ਅਸੀਂ ਇਹ ਨਹੀਂ ਕਹਿੰਦੇ ਆ ਕਿ ਵੈਰਾਈਟੀ ਨੂੰ ਅਸੀਂ ਕਿਸੇ ਨੂੰ ਵੀ ਚੰਗਾ ਮਾੜਾ ਨਹੀਂ ਕਹਿ ਰਹੇ ਆ, ਤੇ ਬਟ ਪਰਫੋਰਮ ਕਿੱਦਾਂ ਦੀ ਕਰਦੀ ਸਾਡੇ ਐਨਵਾਇਰਮੈਂਟ ਨੂੰ ਔਰ ਸਾਡੇ ਏਰੀਏ ਨੂੰ, ਮਤਲਬ ਡਿਪੈਂਡ ਉਹੀ ਕਰਦਾ ਕਿ ਇੱਦਾਂ ਨਹੀਂ ਹੈ ਕਿ ਜਿਹੜੀ ਵੈਰਾਈਟੀ ਸਾਡੇ ਫਾਰਮ ਦੇ ਵਿੱਚ ਪਰਫੋਰਮ ਵਧੀਆ ਕਰਦੀ ਹੈਗੀ ਆ ਕਿ ਉਹ ਦੂਸਰੀ ਜਗ੍ਹਾ ਵੀ ਜਾ ਕੇ ਪਰਫੋਰਮ ਵਧੀਆ ਕਰੇਗੀ, ਇਸ ਤਰ੍ਹਾਂ ਨਹੀਂ ਹੈਗਾ। ਤੇ ਕਿਉਂਕਿ ਹਰ ਏਰੀਏ ਦੇ ਹਿਸਾਬ ਨਾਲ ਹਰ ਵੈਰਾਈਟੀ ਅਲੱਗ-ਅਲੱਗ ਪਰਫੋਰਮ ਕਰਦੀ ਹੈਗੀ, ਅਲੱਗ-ਅਲੱਗ ਉਹਦੀਆਂ ਉਹਨੂੰ ਔਕੜਾਂ ਆਉਂਦੀਆਂ ਹੈਗੀਆਂ ਔਰ ਅਲੱਗ ਤਰ੍ਹਾਂ ਨਾਲ ਪੂਰੀ ਵੈਰਾਈਟੀ ਬਿਹੇਵ ਕਰਦੀ ਹੈਗੀ ਆ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਪਹਿਲੋਂ ਸਾਰੀਆਂ ਵੈਰਾਈਟੀਆਂ ਦੀ ਕੁਛ ਕੁਛ ਪੋਲ ਲੱਗਣ ਜਿਹੜੇ ਨਵੇਂ ਫਾਰਮਰਾਂ ਨੇ ਲਾਣੇ ਹੈਗੇ ਆ, ਤੇ ਜਿਹੜੀ ਵੈਰਾਈਟੀ ਆਪਣੇ ਫਾਰਮ ਦੇ ਵਿੱਚ ਵਧੀਆ ਪਰਫੋਰਮ ਕਰਦੀ ਹੈਗੀ ਆ ਤੇ ਉਸ ਵੈਰਾਈਟੀ ਨੂੰ ਬਾਅਦ ਦੇ ਵਿੱਚ ਵਧਾਇਆ ਜਾ ਸਕੇ।
ਬਸ ਇਹੀ ਸੀ ਇਨਫੋਰਮੇਸ਼ਨ ਰੈੱਡ ਜੰਬੋ ਦੇ ਨਾਲ ਰਿਲੇਟਡ, ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਕਰਿਓ ਤਾਂ ਕਿ ਹੋਰ ਸੱਜਣਾ ਮਿੱਤਰਾਂ ਨੂੰ, ਜਿਨ੍ਹਾਂ ਨੇ ਨਵੀਂ ਫਾਰਮਿੰਗ ਸ਼ੁਰੂ ਕਰਨੀ ਹੈਗੀ ਆ, ਉਹਨਾਂ ਤੱਕ ਪਹੁੰਚ ਸਕੇ। ਧੰਨਵਾਦ।